ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, Harbant Bhutal Dairy Farm channel ਦੇਖਣ ਵਾਲੇ ਵੀਰਾਂ ਨੂੰ। ਅੱਜ ਦੀ ਵੀਡੀਓ ਬਣਾਉਣ ਪਹੁੰਚੇ ਜੀ ਆਪਾਂ ਪਿੰਡ ਬਰੇਟਾ, ਨੇੜੇ ਰਹਿ ਜਾਂਦਾ ਧਨਪੁਰਾ ਜੀ, ਤੇ ਇੱਕ ਸਾਈਡ ਤੇ ਰਹਿ ਜਾਂਦਾ ਬੁਢਲਾਡਾ। ਬੁਢਲਾਡਾ ਹੈਗਾ 12-13 ਕਿਲੋਮੀਟਰ। ਤੇ ਬਾਕੀ ਅੱਜ ਆਪਾਂ ਕੋਹੇਨੂਰ ਬੁੱਲ ਦੇ ਝੋਟੇ ਦੀ ਜੀ ਵੀਡੀਓ ਬਣਾਉਣ ਪਹੁੰਚੇ ਆ ਇਹ। ਬਾਕੀ ਬਾਈ ਤੋਂ ਜਾਣਕਾਰੀ ਲੈਣੇ ਆ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ।
ਆਪਣਾ ਪਿੰਡ ਬਰੇਟਾ ਜੀ, ਜ਼ਿਲ੍ਹਾ ਮਾਨਸਾ।
ਠੀਕ ਹੈ ਜੀ।
ਹਾਂ ਜੀ।
ਤੇ ਬਾਈ ਝੋਟੇ ਦੀ ਆਪਾਂ ਗੁਰੀ ਤੋਂ ਜਾਣਕਾਰੀ ਲੈਣੇ ਆ। ਤੇ ਮਾਂ ਦਾ ਦੁੱਧ ਬਾਈ ਇਹਦਾ?
ਮਾਂ ਦਾ ਦੁੱਧ ਬਾਈ ਇਹਦਾ 19 ਕਿਲੋ ਦਾ, ਆਪਣੇ ਘਰੀ ਮੱਝ ਖੜੀ ਆ ਇਹਦੀ ਮਾਂ ਬਾਈ। ਆਪ ਇਹ ਕੋਹੀਨੂਰ ਬੁੱਲ ਦਾ ਬਾਈ, LD ਵਾਲਿਆਂ ਦੇ ਕੋਹੀਨੂਰ ਦਾ।
ਠੀਕ ਹੈ ਜੀ।
ਹਾਂਜੀ ਬਾਈ।
ਤੇ ਇਹ ਧਨੌਲੇ ਮੇਲੇ ਤੇ ਲਾਏ ਤੀ ਬਾਈ?
ਇਹ ਪਿਛਲੇ ਸਾਲ ਬਾਈ ਖੀਰਿਆਂ ਚ ਧਨੌਲੇ ਮੇਲੇ ਤੇ ਲਾਇਆ ਤੀ।
ਠੀਕ ਹੈ ਜੀ।
ਇਹ ਉੱਥੋਂ ਖੀਰਿਆਂ ਦੇ ਵਿੱਚ ਚੌਥੇ ਨੰਬਰ ਤੇ ਰਿਹਾ ਤੀ ਬਾਈ।
ਠੀਕ ਹੈ ਜੀ।
ਹਾਂ,
ਬਾਈ ਕਹਿੰਦਾ ਬਾਈ ਧਨੌਲੇ ਮੇਲੇ ਤੇ ਲਾਇਆ ਤੀ ਪਿਛਲੇ ਸਾਲ, ਖੀਰਿਆਂ 'ਚ ਇਹ ਚੌਥੇ ਨੰਬਰ ਤੇ ਰਿਹਾ। ਤੇ ਬਾਈ ਕੋਲੇ ਸਰਟੀਫਿਕੇਟ ਵੀ ਹੈ। father ਸਾਈਡ ਤੋਂ ਆ ਗਿਆ ਇਹ ਕੋਹੇਨੂਰ ਦਾ, ਤੇ ਮਾਂ ਦਾ ਦੁੱਧ ਬਾਈ ਕਹਿੰਦਾ 19 ਕਿਲੋ ਹੈ ਜੀ। ਹੁਣ ਬਾਈਆਂ ਕੋਲੇ ਮਾਂ ਵੀ ਖੜੀ ਹੈ ਜੀ ਹਾਜ਼ਰ ਇਸ ਟਾਈਮ ਤੇ। ਤੇ ਝੋਟਾ ਬਾਈ ਕਹਿੰਦਾ ਸੇਲ ਕਰਨਾ ਜੀ ਆਪਾਂ ਨੇ। ਬਾਈਆਂ ਕੋਲੇ ਬਾਕੀ ਜਗ੍ਹਾ ਜੁਗਾਂ ਦੀ ਥੋੜੀ ਜਿਹੀ ਤੰਗੀ ਹੈ ਜੀ। ਬਾਕੀ ਬਾਈ ਗੁਰੀ, ਇਹ ਮੱਝਾਂ ਮੁੱਝਾਂ ਤੇ ਛੱਡ ਦਿਓ ਜੀ?
ਇਹ ਬਾਈ ਬਸ ਗਿਣਤੀ ਦੀ ਮੱਝੇ ਲਵਾਉਂਦੇ ਆ ਕੋਈ, ਜਿਵੇਂ ਏਰੀਏ ਦੀ ਕੋਈ ਵਧੀਆ ਮੱਝ ਆ ਜਾਂਦੀ ਹੈ ਚੰਗੇ ਰਿਕਾਰਡ ਵਾਲੀ, ਵਧੀਆ ਮੱਝਾਂ ਦੀ ਛੱਡਿਆ ਵੀ 15-20 ਮੱਝਾਂ ਲਵਾਈਆਂ ਹੋਣੀਆਂ ਬਾਈ ਇਹ ਤੋਂ।
ਠੀਕ ਹੈ ਵੀਰੇ।
ਹਾਂ।
ਬਾਕੀ ਝੋਟੇ ਦੀ ਬਿਊਟੀ ਤੁਸੀਂ ਚੈੱਕ ਕਰ ਸਕਦੇ ਹੋ ਜੀ, ਐਨ ਟੌਪ ਕੁਆਲਿਟੀ ਦਾ ਸਿੰਗ ਹੈ। ਬਾਕੀ ਬਾਈ ਪਿੱਠ ਪੁੜਾ ਦਿਖਾ ਦਿਓ ਐਨ, ਟੈਸਟੀਕਲਾਂ ਦਾ ਸਾਈਜ਼। ਬਾਕੀ ਹੁਣ ਗੁਰੀ ਇਹਦੀ ਏਜ ਕਿੰਨੀ ਹੋ ਗਈ ਵੀਰੇ?
ਇਹ ਹੁਣ ਬਾਈ 36 ਮਹੀਨਿਆਂ ਦਾ ਹੋ ਕੇ 37 ਮਹੀਨੇ ਚ ਲੱਗ ਗਿਆ ਬਾਈ, ਇਹਨੇ ਤੀਜਾ ਦੰਦ ਡੇਗਤਾ ਹੁਣ।
ਠੀਕ ਹੈ ਜੀ, ਤੀਜਾ ਦੰਦ ਬਾਈ ਕਹਿੰਦਾ ਸਿੱਟਤਾ ਜੀ। ਬਾਕੀ ਟੈਸਟੀਕਲ ਤੁਸੀਂ ਦੇਖ ਲਓ।
ਹਾਂ।
ਬਾਕੀ ਪੂੰਛ ਬਾਈ ਜੈਡ ਬਲੈਕ ਵਾਲੀ ਕੰਮ ਹੈ, ਮਾੜਾ ਮੋਟੀ ਨੀਚੋਂ ਨਾ ਮਾਤਰੇ ਵਾਈਟ ਹੈ, ਜੈਡ ਬਲੈਕ ਹੀ ਹੈ। ਬਾਕੀ ਹੁਣ ਵੀ ਉਮਰ ਕੋਈ ਬਾਹਲੀ ਨਹੀਂ ਹੋਈ ਝੋਟੇ ਦੀ, ਹਜੇ ਤਾਂ ਕੱਦ ਕਾਠ ਹੋਰ ਕਰਨਾ ਬਾਈ ਇਹਨੇ ਝੋਟੇ ਨੇ। ਪਿੱਠ ਪੁੜਾ ਦੇਖੋ ਬਾਈ, ਐਨ ਪੂਰਾ ਟੌਪ ਕੁਆਲਿਟੀ ਦਾ ਸ਼ੌਕੀਨ ਝੋਟਾ ਹੈ। ਬਾਕੀ ਬਾਈ ਕਹਿੰਦਾ ਸੇਲ ਕਰਨਾ ਗੁਰੀ ਆਪਾਂ ਨੇ ਇਹ ਬਾਈ?
ਹਾਂ, ਸੇਲ ਲਈ ਹੈ ਵੀਰੇ ਇਹ।
ਬਾਕੀ ਬਾਈ ਇਹ ਵੀਡੀਓ ਸੇਲ ਵਾਸਤੇ ਪਾਏ ਆ ਆਪਾਂ ਝੋਟੇ ਦੀ। ਤੇ ਤੀਜਾ ਦੰਦ ਬਾਈ ਕਹਿੰਦਾ ਸਿੱਟ ਗਿਆ ਇਹ, ਨਹੀਂ ਧਨੌਲੇ ਮੇਲੇ ਚ ਐਤਕੀ ਪਾਉਣਾ ਤੀ ਇਹ ਦੋ ਦੰਦ ਚ। ਬਾਕੀ ਬਾਈ ਗੁਰੀ ਪਿੰਡ ਤੇ ਉਹ ਐਡਰੈਸ ਦੱਸ ਦੇ ਬਾਈ ਸਾਰਾ ਸਮਾਰ ਕੇ।
ਪਿੰਡ ਬਰੇਟਾ ਵੀਰੇ।
ਹਾਂਜੀ।
ਜ਼ਿਲ੍ਹਾ ਮਾਨਸਾ।
ਪਿੰਡ ਬਰੇਟਾ, ਜ਼ਿਲ੍ਹਾ ਮਾਨਸਾ ਜੀ।
ਤਹਿਸੀਲ ਵੀ ਬਰੇਟਾ ਪੈਂਦੀ ਹੈ ਵੀਰੇ ਇਹਨੂੰ। ਧਨਪੁਰਾ ਉਰੋਂ 7 ਕਿਲੋਮੀਟਰ ਦੂਰ ਹੈ।
ਠੀਕ ਹੈ ਜੀ।
ਤੇ ਆਪਣਾ ਜਾਖਲ ਰਹਿ ਗਿਆ ਉਰੋਂ 12 ਵੀਰੇ।
ਠੀਕ ਹੈ ਜੀ।
ਬੁਢਲਾਡਾ ਵੀ 12 ਰਹਿ ਗਿਆ।
ਬਾਕੀ ਬਾਈ ਥੋੜਾ ਜਿਹਾ ਖੋਲ ਦੇ ਘੱਟ ਨੇ ਬਾਈ ਕਹਿੰਦਾ, ਟਾਈਮ ਟੂਮ ਦੀ ਕਮੀ ਰਹਿੰਦੀ ਹੈ ਜੀ। ਬਾਕੀ ਤਾਂ ਅੱਚ ਵੀ ਕਰ ਰਿਹਾ ਕੁਛ ਉੱਪਰੇ ਜੇ ਬੰਦਿਆਂ ਕਰਕੇ ਡਰ ਰਿਹਾ ਕਹਿੰਦਾ। ਬਾਕੀ ਸੀਲ ਸੂਲ ਬਹੁਤ ਹੈ ਜੀ। ਸਿੰਗਾਂ ਦੀ ਕੁਆਲਿਟੀ, ਫੇਸ ਕੁਆਲਿਟੀ ਦੇਖੋ ਜੀ, ਐਨ ਪੂਰਾ ਸਿਰੇ ਦੀ ਕੁਆਲਿਟੀ ਦਾ ਝੋਟਾ
ਇਹ ਆਪਣੇ ਰਿਸ਼ਤੇਦਾਰਾਂ ਦੀ ਰੱਖਿਆ ਹੋਇਆ ਵੀਰੇ, ਮੇਰੇ ਮਾਮਿਆਂ ਦੇ ਆ ਮਤਲਬ ਇਹ, ਤਾਂ ਕਰਕੇ ਆਪਣੇ ਤੋਂ ਥੋੜਾ ਜਿਹਾ ਇਹ ਓਪਰਾ ਮੰਨਦਾ। ਇਹ ਬੰਦੇ ਦੇਸੀ ਨੇ, ਮਤਲਬ ਵੀਡੀਓ 'ਚ ਬੋਲਣ ਵਾਲਣ ਵਾਲੇ ਹੈ ਨਹੀਂ।
ਠੀਕ ਹੈ ਬਾਈ, ਇੱਕ ਆਮ ਕਿਸਾਨ ਦੇ ਘਰੇ ਆ ਬਾਈ ਇਹ, ਤਿਆਰ ਕਰਿਆ ਹੋਇਆ ਝੋਟਾ ਜੀ, ਐਨ ਟੌਪ ਕੁਆਲਿਟੀ ਦਾ ਤੁਸੀਂ ਦੇਖੋ।
ਬਸ ਖੇਤੀ ਵਾਲੀ ਬੰਦੇ ਨੇ ਵੀਰੇ ਇਹ।
ਬਾਕੀ ਬੋਲਣ ਤੋਂ ਵੀ ਬਾਈ ਜੱਕਦੇ ਨੇ ਥੋੜਾ ਜਿਹਾ। ਬਾਕੀ ਗੁਰੀ ਬਾਈ ਇਹ ਬੋਲ ਰਿਹਾ, ਇਹਦੇ ਮਾਮੇ ਦਾ ਝੋਟਾ ਜੀ ਇਹ। ਜੇ ਕਿਸੇ ਵੀਰ ਨੇ ਲੈਣਾ ਤਾਂ ਨੰਬਰ ਬੋਲ ਦੇ ਗੁਰੀ।
ਇਹਨਾਂ ਦਾ ਮੋਬਾਈਲ ਨੰਬਰ ਹੈ ਵੀਰੇ 9501635808।
9501635808 ਬਾਈਆਂ ਦਾ ਫੋਨ ਨੰਬਰ ਹੈ ਜੀ। ਬਾਕੀ ਐਡਰੈਸ ਆਪਾਂ ਦੁਬਾਰਾ ਤੋਂ ਫੇਰ ਦੱਸ ਦਿੰਦੇ ਆ ਜੀ। ਬਰੇਟਾ ਆ ਗਿਆ, ਸ਼ਹਿਰ ਬਰੇਟਾ ਤੇ ਜ਼ਿਲ੍ਹਾ ਮਾਨਸਾ ਹੈ ਜੀ। ਤਹਿਸੀਲ ਵੀ ਬਰੇਟਾ ਆ ਗਈ ਜੀ, ਨੇੜੇ ਬੁਢਲਾਡਾ ਰਹਿ ਗਿਆ ਤੇ ਆਰਨੇਤ ਦਾ ਪਿੰਡ ਆ ਗਿਆ ਜੀ, ਧਨਪੁਰਾ ਇੱਕ ਸਾਈਡ ਤੇ। ਬਾਕੀ ਦੇਖੋ ਜੀ, ਟੌਪ ਕੁਆਲਿਟੀ ਦਾ ਝੋਟਾ। ਬਾਕੀ ਖੋਲ ਕੇ ਦਿਖਾਈਏ ਗੁਰੀ ਥੋੜਾ ਜਿਹਾ ਆਪਾਂ।
ਹਾਂ, ਤੋਰ ਕੇ ਦਿਖਾ ਦਿੰਦੇ ਆ ਜੀ।
ਦਿਖਾਉਂਦੇ ਜੀ ਤੁਸੀਂ ਇਹਨੇ ਸਰਟੀਫਿਕੇਟ ਦਿਖਾ ਦਿੰਦੇ ਜੀ। ਸਰਟੀਫਿਕੇਟ ਤੇ ਦਿਖਾ ਦਿਓ ਜੀ ਮਾੜਾ ਜਿਹਾ। ਆ ਗਿਆ ਜੀ ਬਰੇਟਾ ਬੁਢਲਾਡਾ ਮਾਨਸਾ। BFA ਮੇਲੇ ਦਾ ਇਹ ਖੀਰਿਆਂ 'ਚ ਪਿਛਲੇ ਸਾਲ ਚੌਥੀ ਪੋਜੀਸ਼ਨ ਤੇ ਰਿਹਾ ਜੀ।
ਪੂਰੀ ਮੋੜ ਲਿਓ।
ਬਾਕੀ ਚਾਲ ਚੂਲ ਦੇਖੋ ਜੀ ਝੋਟੇ ਦੀ।
ਨੀਵੀਂ ਪਵਾ ਲਈ ਉਰਾ ਕੇ, ਉਰਾ ਕੇ।
ਇੱਧਰ ਹੀ ਮੋੜ ਲਓ ਗੁਰੀ।
ਉਰਾ ਕੇ ਨੀਵੀਂ ਪਵਾ ਲੈ, ਨੀਵੀਂ ਜੀ ਪਵਾ ਲੈ।
ਦੇਖੋ ਜੀ, ਬਹੁਤ ਚੰਗੀ ਕੁਆਲਿਟੀ ਦਾ ਬੁੱਲ ਆ ਗਿਆ ਜੀ ਐਨ। ਜੇ ਕਿਸੇ ਵੀਰ ਨੇ ਬਰੀਡਿੰਗ ਤੇ ਕੰਮ ਕਰਨਾ ਹੈ, ਬਹੁਤ ਚੰਗੇ ਬੱਚੇ ਪਾਉਂਦਾ ਜੀ। ਬਾਕੀ ਚਾਲ ਚੂਲ ਤੁਸੀਂ ਦੇਖ ਸਕਦੇ ਹੋ ਝੋਟੇ ਦੀ, ਬਹੁਤ ਚੰਗੀ ਚਾਲ ਹੈ ਜੀ।
ਤੇਰੇ ਕੰਨੀ ਮੋੜ ਲੈ।
ਜੇ ਕਿਸੇ ਵੀਰ ਨੇ ਹੁਣ ਵੀ ਮੇਲੇ 'ਚ ਪਾਉਣਾ ਤਾਂ ਪਾ ਸਕਦਾ ਜੀ। ਕਿਸੇ ਗੱਲੋਂ ਵੀ ਕੋਈ ਵੀ ਨੰਬਰਾਂ 'ਚ ਕਿਸੇ ਵੀ ਘਾਟ ਨਹੀਂ ਹੈਗੀ ਜੀ ਝੋਟੇ 'ਚ। ਠੀਕ ਹੈ ਬਾਈ, ਜੇ ਕਿਸੇ ਵੀਰ ਨੇ ਲੈਣਾ ਹੈ ਤਾਂ ਕਰ ਲਿਓ ਬਾਈਆਂ ਨਾਲ ਸੰਪਰਕ। ਚਾਲ ਚੂਲ ਤੁਸੀਂ ਦੇਖੋ ਝੋਟੇ ਦੀ, ਪਿੱਠ ਪੁੜਾ ਐਨ ਟੌਪ ਕੁਆਲਿਟੀ ਦਾ ਬੁੱਲ ਆ ਗਿਆ ਜੀ।
ਖੜ ਜਾ ਨਾ ਹੁਣ, ਥੱਪੜ ਮਾਰੂੰਗਾ।
ਠੀਕ ਹੈ ਜੀ, ਧੰਨਵਾਦ ਦੋਸਤੋ। ਬਾਕੀ ਕਿਸੇ ਨੇ ਵੀਰ ਨੇ ਲੈਣਾ ਤਾਂ ਕਰ ਲਿਓ ਸੰਪਰਕ। ਠੀਕ ਹੈ ਜੀ।